ਅਸੀਂ ਤੇ ਬਾਦਸ਼ਾਹ ਜੀ ਉੱਤੇ ਰੁਪਈਏ ਵੀ ਬੜੇ ਲਾਤੇ ਨੇ। ਅੱਛਾ। ਹਾਂਜੀ।
ਆਹ ਵੇਖੋ ਭਾਜੀ, ਆਹ ਟਾਇਰ ਦਾ ਨਿਸ਼ਾਨ ਵੀ ਉੱਪਰ ਛਪਿਆ।
ਉੱਥੇ ਖਲੋਵੋ।
ਗੱਲ ਭਾਜੀ ਇਹ ਵੀ ਝਾਰਪੁਰ ਪਿੰਡ ਆ ਗੱਗੋਮਾਲ ਦੇ ਲਾਗੇ।
ਹਾਂ, ਹਾਂ, ਹਾਂ। ਇਹ ਕੀ ਚੀਜ਼ ਹੈਗੀ ਆ?
ਇਹ ਭਾਜੀ ਘੋੜੀ ਦਾ ਖੁਰ ਆ।
ਅੱਛਾ ਜੀ।
ਇਹ ਘੋੜੀ ਦਾ ਮੇਰੀ ਦਾ ਖੁਰ ਲੱਥ ਗਿਆ ਵਾ। ਗੱਗੋਮਾਲ ਦੇ ਲਾਗੇ ਪਿੰਡ ਆ ਝਾਰਪੁਰ, ਗੁੱਜਰਾਂ ਤੋਂ ਘੋੜੀ ਲਈ ਸੀ। ਗੁੱਜਰਾਂ ਤੋਂ ਘੋੜੀ ਭਾਜੀ ਲਈ ਸੀ ਮੈਂ 45,000 ਦੀ।
ਠੀਕ।
ਤੇ ਨਗਦ ਪੈਸੇ ਦਿੱਤੇ ਉਹਨਾਂ ਨੂੰ, ਵਿਆਜੀ ਚੁੱਕ ਕੇ ਮੈਂ ਪੈਸੇ ਫੇਰ ਦਿੱਤੇ ਆ। ਡੇਲੀ ਬੇਸ ਤੇ ਪੈਸੇ ਮੈਂ ਲਏ ਆ ਤੇ ਫੇਰ ਮੈਂ ਪੈਸੇ ਦਿੱਤੇ। ਭਾਜੀ, ਮੈਂ ਸਬਜ਼ੀ ਦਾ ਕੰਮ ਕਰਦਾ ਤੇ 45,000 ਰੁਪਈਆ ਦੇ ਕੇ ਘੋੜੀ ਲੈ ਕੇ ਭਾਜੀ, 1 ਕਿੱਲਾ ਅਜੇ ਮੈਂ ਤੋਰ ਕੇ ਲਿਆਂਦੀ, ਮੈਂ ਪਿੰਡ ਚੋਂ ਲੱਦਣੀ ਸੀ ਝਾਰਪੁਰੋਂ, ਉੱਥੇ ਰੇਤਾ ਕੱਢਦੇ ਸੀ।
ਹਾਂ, ਹਾਂ।
ਤੇ ਉੱਥੋਂ 1 ਕਿੱਲਾ ਅਜੇ ਤੋਰ ਕੇ ਲਿਆਂਦੀ ਆ ਭਾਜੀ, ਉੱਥੇ ਗੱਡੀ ਗਾਂਹ ਜਾਂਦੀ ਨਹੀਂ ਆ। ਅਸੀਂ ਤੋਰ ਕੇ ਆਉਣਾ ਆ ਭਾਜੀ, ਪਹਿਲਾਂ ਵੀ ਬੜੀਆਂ ਟਰਾਲੀਆਂ ਰੇਤਾਂ ਦੀਆਂ ਲਾਗੋਂ ਲੰਘ ਗਈਆਂ, ਟਿੱਪਰ ਵੀ ਲੰਘ ਗਏ ਆ।
ਹਾਂ, ਹਾਂ।
ਉਸ ਤੋਂ ਬਾਅਦ ਇਹ ਇੱਕ ਵੀਰ ਆਇਆ ਲੱਖਾ ਸਿੰਘ, ਜਿਹਦਾ ਨਾਂ ਲੱਖਾ ਸਿੰਘ ਆ, ਗੱਗੋਮਾਲ ਦਾ ਰਹਿਣ ਵਾਲਾ, ਸੋਨਾਲੀਕਾ ਉਹਦੇ ਕੋਲ ਟਰੈਕਟਰ ਆ ਸੋਨਾਲੀਕਾ। ਉਹ ਭਾਜੀ ਅਸੀਂ ਉਹਨੂੰ ਹੱਥ ਵੀ ਦਿੱਤਾ ਆ, ਅਸੀਂ ਦੋ ਬੰਦਿਆਂ ਨੇ ਘੋੜੀ ਫੜੀ ਉਧਰੋਂ ਉਧਰੀ, ਹੱਥ ਵੀ ਦਿੱਤਾ ਵੀ 2 ਮਿੰਟ ਟਰੈਕਟਰ ਰੋਕ ਲਾ। ਉਹਨੇ ਟਰੈਕਟਰ ਨਹੀਂ ਰੋਕਿਆ ਭਾਜੀ। ਇੱਕਦਮ ਉਹਨੇ ਟਰਾਲੀ ਦਾ ਟਾਇਰ ਜਿਹੜਾ ਮੇਰੀ ਘੋੜੀ ਦੇ ਪੈਰ ਤੇ ਚਾੜ੍ਹਤਾ ਤੇ ਪੈਰ ਜਿਹੜਾ ਵਾ ਲੱਥ ਗਿਆ। ਟਾਇਰ ਦਾ ਨਿਸ਼ਾਨ ਵੀ ਭਾਜੀ ਆਹ ਵੇਖੋ ਉੱਪਰ ਹੈਗਾ ਵਾ, ਇਹ ਖੁਰ ਦੇ ਉੱਪਰ ਟਾਇਰ ਦਾ ਨਿਸ਼ਾਨ ਵੀ ਆਹ ਵੇਖੋ ਛਪਿਆ ਵਾ। ਤੇ 12 ਅਕਤੂਬਰ ਦੀ ਗੱਲ ਆ ਭਾਜੀ। ਉਸ ਤੋਂ ਬਾਅਦ ਉਸ ਬੰਦੇ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਮਸ਼ੀਨ ਵਾਲੇ ਨੇ, ਜਿਹੜਾ ਬੰਦਾ ਰੇਤਾ ਵਾਲੀ ਮਸ਼ੀਨ ਕੱਢਦਾ ਸੀ ਭਾਜੀ, ਉਹਨੂੰ ਉਹਨਾਂ ਦਬਕਾ ਮਾਰਿਆ ਵੀ ਤੇਰੀ ਅਸੀਂ ਮਸ਼ੀਨ ਬੰਦ ਕਰਾ ਦੇਣੀ ਆ, ਇਸ ਬੰਦੇ ਨੂੰ ਕੋਈ ਨਾ ਕੋਈ ਨਿਆਂ ਦਿਵਾਉਣਾ ਚਾਹੀਦਾ। ਉਹ ਬੰਦੇ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ। ਉਸ ਤੋਂ ਬਾਅਦ ਭਾਜੀ ਉਹਨੇ ਮਸ਼ੀਨ ਵਾਲੇ ਨੇ ਆਪਣੇ ਕੋਲੋਂ ਹਮਦਰਦੀ ਤੌਰ ਤੇ ਸਾਨੂੰ 10,000 ਰੁਪਈਆ ਦਿੱਤਾ ਵੀ ਘੋੜੀ ਦਾ ਜਾ ਕੇ ਇਲਾਜ ਕਰਾਓ, ਹੋਰ ਵੀ ਮੈਂ ਲੋੜ ਹੋਊਗੀ ਤੇ ਤੁਹਾਡੇ ਲਈ ਮੈਂ ਹਾਜ਼ਰ ਹਾਂ। ਉਸ ਤੋਂ ਬਾਅਦ ਭਾਜੀ ਮੈਂ ਘੋੜੀ ਆਪਣੀ ਲੱਦ ਕੇ ਘਰ ਲੈ ਆਇਆ। 12 ਅਕਤੂਬਰ ਦੀ ਗੱਲ ਆ। ਇੱਕ ਮਹੀਨਾ ਮੈਂ ਲਗਾਤਾਰ ਮਹਿੰਗੇ ਤੋਂ ਮਹਿੰਗੇ ਟੀਕੇ, ਆ ਵੇਖੋ, ਮਹਿੰਗੇ ਤੋਂ ਮਹਿੰਗੇ ਇਲਾਜ ਕੀਤਾ ਮੈਂ, ਸਪਰੇਆਂ ਲਿਆ ਲਿਆ, ਪੱਟੀਆਂ ਭਾਜੀ ਦੇਖੋ, ਮਹਿੰਗੇ ਤੋਂ ਮਹਿੰਗਾ ਮੈਂ ਸਮਾਨ ਲਿਆ ਲਿਆ ਕੇ, ਇਹ ਵੀ ਨਹੀਂ ਆ ਵੀ ਮੈਂ ਇਲਾਜ ਫੁੱਲ ਬਟਾ ਫੁੱਲ ਭਾਜੀ ਮੈਂ ਘੋੜੀ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਸਾਨੂੰ ਇਹ ਉਲਟ ਵੀ ਬੋਲਦਾ ਰਿਹਾ, ਆਂਹਦਾ ਵੀ ਕੁੱਤਿਓ ਚੂੜਿਓ ਜੋ ਕਰਨਾ ਕਰ ਲਓ। ਇੱਧਰ ਦੇਖੋ, ਮਹਿੰਗੀ ਤੋਂ ਮਹਿੰਗੀ ਮੈਂ ਪੱਟੀ ਭਾਜੀ ਆ ਲਿਆ ਕੇ ਮੁਕਤਸਰ 4000 ਆ, 200 ਰੁਪਈਏ ਦਾ ਡੇਲੀ ਟੀਕਾ ਲਾਉਂਦਾ ਰਿਹਾ ਮੈਂ। ਇੱਧਰ ਦੇਖੋ, ਮਹਿੰਗੀਆਂ ਤੋਂ ਮਹਿੰਗੀਆਂ ਪੱਟੀਆਂ ਲਿਆ ਲਿਆ ਮੈਂ ਕਰਦਾ ਰਿਹਾ। ਤੇ ਪਰ ਘੋੜੀ ਭਾਜੀ ਮੇਰੀਆਂ ਅੱਖਾਂ ਸਾਹਮਣੇ ਤੜਫ ਤੜਫ ਕੇ ਘੋੜੀ ਮਰੀ ਆ। ਇੱਕ ਮਹੀਨਾ ਮੈਂ ਸੇਵਾ ਵੀ ਕੀਤੀ ਹੈ।
ਤੇ ਮੈਂ ਕਹਿੰਦਾ ਭਾਜੀ, ਉਸ ਬੰਦੇ ਨੂੰ ਚਾਹੇ ਇਸ ਚੀਜ਼ ਦੀ ਸਜ਼ਾ ਹੋਣੀ ਚਾਹੀਦੀ ਆ ਵੀ ਜਿੱਦਾਂ ਮੇਰਾ ਜਾਨਵਰ ਮਰਿਆ ਨਾ, ਪਹਿਲੀ ਤੇ ਗੱਲ ਹੈ ਇਦਾਂ ਹੀ ਮਰਨਾ ਚਾਹੀਦਾ ਜਿੱਦਾਂ ਮੇਰੀ ਅੱਖਾਂ ਸਾਹਮਣੇ ਤੜਫ ਤੜਫ ਕੇ ਮਰੀ ਘੋੜੀ ਉਹ।
ਕੀ ਨਾਂ ਤੇ ਕਿਹੜਾ ਇਲਾਕਾ ਜੀ?
ਨਾਂ ਮੇਰਾ ਰਿੰਪਾਲ ਸਿੰਘ ਆ ਜੀ।
ਇਲਾਕਾ ਕਿਹੜਾ?
ਇਲਾਕਾ ਆਪਣਾ ਪੰਜਵਾੜਿਆ, ਤਰਨਤਾਰਨ ਜ਼ਿਲ੍ਹਾ।
ਕੀ ਗੱਲ ਕੀ ਹੋਈ ਹੈ ਜਿਹੜੀ?
ਗੱਲ ਭਾਜੀ ਇਹੋ ਹੀ ਹੋਈ ਆ, ਪੁੱਤਰ ਮੇਰੇ ਨੇ ਘੋੜੀ ਲਿਆਂਦੀ ਆ ਤੇ ਇਹਨੂੰ ਟਰਾਲੀ ਵਾਲੇ ਨੇ ਸੱਟ ਲਾਤੀ ਆ, ਉੱਤੇ ਟਾਇਰ ਚੜਾਇਆ ਤੇ ਉਹਦਾ ਖੁਰ ਲੱਥ ਗਿਆ। ਖੁਰ ਲੱਥਣ ਨਾਲ ਘੋੜੀ ਜਿਹੜੀ ਇਹਦਾ ਖੂਨ ਬਹੁਤ ਵਗ ਗਿਆ। ਵਗਣ ਨਾਲ ਇਹਦਾ ਇਹ ਹੋ ਗਿਆ ਵੀ ਇਹ ਘੋੜੀ ਜ਼ਿਆਦਾ ਤੰਗ ਹੋ ਗਈ ਆ ਤੇ ਉੱਥੇ ਮਸ਼ੀਨ ਵਾਲਾ ਮੁੰਡਾ, ਉਹਨੇ ਰੁਪਈਆ ਇਹਨੂੰ 10,000 ਦਿੱਤਾ ਆਪਣੇ ਤਰਸ ਤੌਰ ਤੇ ਵੀ ਜਾ ਕੇ ਇਲਾਜ ਕਰਾ ਇਹਦਾ। ਇੱਥੇ ਪਿੰਡ ਲਿਆਇਆ ਮੇਰਾ ਪੁੱਤ। ਚਲੋ ਅਸੀਂ ਵੀ ਗਾੜੀਓਂ ਜਦੋਂ ਅਸੀਂ ਸਾਹਮਣੇ ਹੋਏ ਆ ਤੇ ਰੋਣ ਡਿਆ ਪਿਆ ਤੇ ਅਸੀਂ ਇਹਨੂੰ ਚੁੱਪ ਚੁੱਪ ਕਰਾਇਆ। ਮੈਂ ਕਿਹਾ ਚੱਲ ਕੋਈ ਨਹੀਂ, ਦਿਲ ਰੱਖ, ਕੋਈ ਗੱਲ ਨਹੀਂ, ਇਲਾਜ ਕਰਾਵਾਂਗੇ ਹੁਣ, ਜੇ ਹੋ ਗਿਆ ਜੋ ਹੋ ਗਿਆ ਠੀਕ ਆ। ਲਿਆਂਦਾ ਇਹਨੂੰ ਮਹੀਨਾ ਹੋ ਗਿਆ ਘੋੜੀ ਨੂੰ। ਮੈਂ ਆਪ ਵੀ ਸਾਂਭ ਕਰਦਾ, ਮੇਰਾ ਪੁੱਤ ਵੀ ਡਾਕਟਰ ਲਿਆ ਲਿਆ ਕੇ ਪੈਸੇ ਲਾਏ ਉੱਤੇ, ਡਾਕਟਰ ਨੇ 20-25 ਹਜ਼ਾਰ ਰੁਪਈਆ ਅਸੀਂ ਉੱਤੇ ਵੀ ਲਾਇਆ ਜੀ। ਤੇ ਇਹਦਾ ਜਿਹੜਾ ਮਸਲਾ ਹੱਲ ਘੋੜੀ ਦਾ ਨਹੀਂ ਹੋਇਆ, ਇਹ ਵਿਚਾਰੀ ਠੀਕ ਨਹੀਂ ਹੋ ਸਕੀ। ਬੜਾ ਜੁੱਧ ਲਾਇਆ ਅਸੀਂ ਇਹਦੇ ਲਈ, ਮੈਟ ਵੀ 1500-1600 ਦਾ ਲਿਆਂਦਾ, ਖੁਰਲੀ ਫ੍ਰੀ ਲਿਆਂਦੀ ਅਸੀਂ ਇਹਦੇ ਲਈ ਵੀ ਇਹ ਡੰਗਰਾਂ ਦੇ ਵਿੱਚ ਨਾ ਜਾਵੇ, ਕੋਈ ਇਹਨੂੰ ਦੁੱਖ ਪ੍ਰਾਪਤ ਨਾ ਹੋਵੇ। ਪਰ ਇਹਦੀ ਦੇਖਭਾਲ ਅਸੀਂ ਜਿੰਨੀ ਕੀਤੀ ਆ, ਸਾਡਾ ਦਿਲ ਜਾਣਦਾ ਤੇ ਜਾਂ ਰੱਬ ਜਾਣਦਾ। ਇਹਦੇ ਨਾਲ
ਪੈਸੇ ਕਰਜ਼ਾ ਕੁਰਜ਼ਾ ਚੁੱਕ ਕੇ ਜਿਹੜਾ ਉਹ
ਕਰਜ਼ਾ ਭਾਜੀ ਅਸੀਂ ਤੇ ਮੁੰਡਾ ਮੇਰਾ ਡੇਲੀ ਫੇਸ ਤੇ ਪੈਸੇ ਲੈ ਕੇ ਘੋੜੀ ਲਿਆਇਆ। ਸਬਜ਼ੀ ਭਾਜੀ ਦਾ ਅਸੀਂ ਕੰਮ ਕਰਦੇ ਹਾਂ ਤੇ ਗਰੀਬ ਬੰਦੇ ਅਸੀਂ ਤੇ ਰੇੜੇ ਰੂੜੇ ਚੋਣੇ ਆ ਤੇ ਇਸੇ ਕੰਮ ਲਈ ਅਸੀਂ ਲਿਆਂਦੀ ਆ। ਉਦੋਂ ਦਾ ਪੁੱਤ ਮੇਰਾ ਰੇੜਿਆਂ ਤੋਂ ਵੀ ਮਤਲਬ ਕਿ ਬਹਿਣ ਵਾਲੀ ਗੱਲ ਆ, ਨਾ ਤੇ ਕੋਈ ਦਿਹਾੜੀ ਕਰਨ ਜੋਗੇ ਅਸੀਂ ਤੇ ਨਾ ਸਬਜ਼ੀ ਤੋਂ ਬਗੈਰ ਕੋਈ ਕੰਮ ਨਹੀਂ ਸਾਡਾ। ਤੇ ਉਦੋਂ ਦਾ ਸਾਡਾ ਇੰਨਾ ਨੁਕਸਾਨ ਹੋ ਗਿਆ ਵੀ 20-25 ਹਜ਼ਾਰ ਕੋਲੋਂ ਲਾਇਆ, ਸਾਨੂੰ ਇਹ ਘੋੜੀ ਲੱਖ ਰੁਪਈਏ 'ਚ ਪਈ ਆ ਜੀ।
ਤੇ ਜਿਹੜਾ ਕੋਈ ਜਿਨ੍ਹਾਂ ਕੋਲ ਕਰਜ਼ਾ ਲਿਆ ਫਿਰ ਉਹ ਵੀ ਪਰੇਸ਼ਾਨ?
ਕਰਜ਼ਾ ਭਾਜੀ ਉਹ ਸਾਡੇ ਘਰ ਗੇੜੇ ਮਾਰਦੇ ਆ। ਪਰੇਸ਼ਾਨੀ ਤਾਂ ਸਾਨੂੰ ਇਹੋ ਹੀ, ਅਸੀਂ ਹੁਣ ਇਹੋ ਹੀ ਆਨੇ ਵੀ ਸਾਡੀ ਘੋੜੀ ਨਹੀਂ ਹੁਣ ਦੁਨੀਆ ਤੇ ਰਹੀ ਮੰਨ ਲਓ, ਤੇ ਅਸੀਂ ਦੱਸੋ ਕੀ ਕਰੀਏ? ਅਸੀਂ ਸਹਿਜੇ ਸਹਿਜੇ ਤੁਹਾਡੇ ਮੋੜਾਂਗੇ ਪੈਸੇ ਹੁਣ, ਜਿੱਦਾਂ ਵੀ ਹੋਊ ਮੋੜਾਂਗੇ ਜ਼ਰੂਰ, ਪੈਸੇ ਮਾਰਦੇ ਨਹੀਂ, ਮੋੜਾਂਗੇ।
ਜਿਸ ਬੰਦੇ ਨੇ ਨੁਕਸਾਨ ਕੀਤਾ ਵਾ, ਕੋਈ ਉਹਦੇ ਵੱਲੋਂ ਕੋਈ ਕਿਸ ਤਰ੍ਹਾਂ ਦੀ ਬੋਲਬਾਣੀ ਜਾਂ ਕਿਸ ਤਰ੍ਹਾਂ ਦਾ?
ਬੋਲ ਬਾਲੀ ਭਾਜੀ ਉਹ ਤੇ ਬੜਾ ਭੈੜਾ ਬੋਲਦਾ, ਉਹ ਤਾਂ ਕਹਿੰਦਾ ਵੀ 18 ਪਰਚੇ ਮੇਰੇ ਤੇ ਅੱਗੇ ਵੀ ਹੈਗੇ ਆ। ਇਹ ਗੱਲ ਵੀ ਉਹਨੇ ਕਹੀ ਆ ਵੀ 18 ਪਰਚੇ ਮੇਰੇ ਤੇ ਅੱਗੇ ਆ, ਜੇ ਹੋਰ ਵੀ ਇੱਕ ਕਰਾ ਦੋਗੇ ਤੇ ਮੈਨੂੰ ਉਹਦਾ ਕੋਈ ਦੁੱਖ ਨਹੀਂ। ਉਹ ਬੋਲੀਆਂ ਮਾੜੀਆਂ ਹੀ ਬੋਲਦਾ ਸੀ ਵੈਸੇ, ਚੂੜਿਆਂ ਚਾੜਿਆਂ ਵਾਸਤੇ, ਆਪਣੀ ਜਾਤੀ ਵਾਸਤੇ ਵੀ ਸ਼ਬਦ ਉਹਨੇ ਬੋਲੇ ਆ। ਪਰ ਅਸੀਂ ਤਾਂ ਹੁਣ ਮੇਰਾ ਪੁੱਤ ਤੇ ਸਾਡਾ ਇੱਕ ਮੁੰਡਾ ਹੋਰ ਨਾਲ ਗਿਆ ਸੀ, ਦੂਰ ਬੜੇ ਗਏ ਜੀ, ਉੱਥੇ ਅਸੀਂ ਦੋ ਹੀ ਇਹ ਬੱਚੇ ਸੀ। ਉੱਥੇ ਇੰਨਿਆਂ ਬੰਦਿਆਂ 'ਚ ਨਹੀਂ ਤੁਹਾਨੂੰ ਪਤਾ ਦੋ ਬੱਚੇ ਕੁਛ ਕਰ ਸਕਦੇ। ਇਹਨਾਂ ਨੇ ਕੋਈ ਅੱਗੋਂ ਮਾੜੀ ਗੱਲ ਨਹੀਂ ਉਹਨਾਂ ਨੂੰ ਕਹੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਭਾਜੀ ਇਹੋ ਕਰਦੇ ਹਾਂ, ਜਾਂ ਤੇ ਮੇਰੇ ਪੁੱਤਰ ਨੂੰ ਇਹਦਾ ਉਹ ਹਰਜਾਨਾ ਭਰੇ ਜਿੰਨਾ ਸਾਡਾ ਨੁਕਸਾਨ ਹੋ ਗਿਆ। ਸਾਡਾ ਕੋਈ ਦੁੱਖ ਵੈਰ ਨਹੀਂ ਉਹਦੇ ਨਾਲ, ਪਰ ਦੁੱਖ ਵੈਰ ਸਾਡਾ ਇਹੋ ਹੀ ਆ ਵੀ ਉਹਨੂੰ ਹੱਥ ਦਿੱਤਾ ਉਹ ਬੰਦੇ ਨੂੰ। ਜੇ ਉਹ ਟਰਾਲੀ ਖਿਲਾਰੇ ਤੇ ਸਾਡੀ ਘੋੜੀ ਨਹੀਂ ਸੀ ਮਰਨੀ। ਘੋੜੀ ਮਾਰਨ ਵਾਲਾ ਬੰਦਾ ਸਾਡਾ ਉਹ ਆ।
ਤੜਫ ਤੜਫ ਕੇ
ਤੇ ਤੜਫ ਕੇ ਘੋੜੀ ਮਰੀ ਆ। 3 ਦਿਨ ਹੋ ਗਏ ਘੋੜੀ ਡਿੱਗੀ ਨੂੰ, ਤਾਂ ਅੱਜ ਇਹਦੀ ਜਾਨ ਨਿਕਲ ਗਈ ਵਿਚਾਰੀ ਦੀ।
ਤੇ ਹਾਰ ਕੇ ਅਸੀਂ ਫਿਰ ਤੁਹਾਨੂੰ ਆ ਕੇ ਕੰਮ ਕਰਾਉਣ ਲੱਗੇ, ਨਹੀਂ ਕਿ ਸਾਡਾ ਕੋਈ ਉਹਦੇ ਨਾਲ ਵੈਰ ਨਹੀਂ ਸੀ, ਪਰ ਉਹਨੂੰ ਚਾਹੀਦਾ ਵੀ ਸਾਡਾ ਇਹ ਹਰਜਾਨਾ ਭਰੇ ਤੇ ਜਾਂ ਉਹਨੂੰ ਫਿਰ ਇਸ ਤਰ੍ਹਾਂ ਹੀ ਸਜ਼ਾ ਉਹਨੂੰ ਵੀ ਮਿਲਣੀ ਚਾਹੀਦੀ ਆ, ਜਾਂ ਉਹ ਜੇਲ੍ਹ 'ਚ ਜਾਵੇ ਬੰਦਾ, ਉੱਤੇ ਪਰਚਾ ਹੋਣਾ ਚਾਹੀਦਾ।
ਜੀ, ਕੀ ਨਾਂ ਤੇ ਕਿਹੜਾ ਇਲਾਕਾ ਜੀ ਤੁਹਾਡਾ?
ਭਾਜੀ, ਮੇਰਾ ਨਾਮ ਦਲਬੀਰ ਸਿੰਘ ਆ, ਪਿੰਡ ਮੇਰਾ ਪੰਜਵੜ ਕਲਾਂ।
ਕੀ ਗੱਲ ਕੀ ਹੋਈ ਹੈ?
ਭਾਜੀ, ਅਸੀਂ ਗੁੱਜਰਾਂ ਤੋਂ ਘੋੜੀ ਲਈ ਸੀ ਪਿੰਡ ਝਾਰਪੁਰੋਂ, ਗੱਗੋਮਾਲ ਦੇ ਲਾਗੇ ਝਾਰਪੁਰ ਪਿੰਡ ਆ। ਗੁੱਜਰਾਂ ਤੋਂ ਘੋੜੀ ਲਈ ਸੀ 45,000 ਰੁਪਈਏ ਦੀ ਭਾਜੀ। ਤੇ ਘੋੜੀ ਅਸੀਂ ਭਾਜੀ ਅਜੇ ਲੈ ਕੇ ਨਗਦ ਪੈਸੇ ਦਿੱਤੇ ਆ, ਵਿਆਜੀ ਚੁੱਕ ਕੇ ਮੈਂ ਪੈਸੇ ਖੜੇ ਸੀਗੇ ਡੇਲੀ ਬੇਸ ਤੇ। ਮੇਰਾ ਕੰਮ ਸਬਜ਼ੀ ਦਾ ਵਾ ਤੇ ਡੇਲੀ ਬੇਸ ਤੇ ਮੈਂ ਪੈਸੇ ਚੁੱਕ ਕੇ ਖੜੇ ਸੀ। ਮੈਂ ਘੋੜੀ ਲੈ ਕੇ ਭਾਜੀ ਇੱਕ ਕਿੱਲਾ ਅਜੇ ਤੋਰ ਕੇ ਲਿਆਂਦੀ ਆ। ਲਾਗੋਂ ਪਹਿਲਾਂ ਵੀ ਉਧਰ ਗੱਡੀ ਨਹੀਂ ਲੰਘਦੀ ਭਾਜੀ, ਛੋਟਾ ਹਾਥੀ। ਲਾਗੋਂ ਪਹਿਲਾਂ ਵੀ ਟਰਾਲੀਆਂ ਰੇਤਾਂ ਦੀਆਂ ਲੰਘੀਆਂ ਵਾ, ਟਿੱਪਰ ਵੀ ਲੰਘੇ ਆ। ਇੱਕ ਬੰਦਾ ਆਇਆ ਲੱਖਾ ਸਿੰਘ, ਗੱਗੋਮਾਲ ਪਿੰਡ ਦਾ, ਪਿੰਡ ਆ ਉਹਦਾ, ਸੋਨਾਲੀਕਾ ਉਹਦੇ ਕੋਲ ਭਾਜੀ ਟਰੈਕਟਰ ਆ। ਉਹਨੂੰ ਅਸੀਂ ਦੋ ਜਣਿਆਂ ਨੇ ਘੋੜੀ ਫੜੀ, ਅਸੀਂ ਹੱਥ ਵੀ ਦਿੱਤਾ ਵਾ ਵੀ 2 ਮਿੰਟ ਟਰੈਕਟਰ ਰੋਕ ਲਾ, ਤੇ ਮਤਲਬ ਲਾਗੇ ਅਸੀਂ ਪਿੰਡ ਦੇ ਭਾਜੀ ਆ ਗਏ ਆ, ਇੱਕ ਕਿੱਲਾ ਹੀ ਦੂਰ ਆਏ ਆ ਜੇ ਘੋੜੀ ਗੁੱਜਰਾਂ ਦੇ ਘਰੋਂ ਫੜ ਕੇ। ਉਹਨੇ ਭਾਜੀ ਟਰੈਕਟਰ ਨਹੀਂ ਰੋਕਿਆ, ਟਰੈਕਟਰ ਨਹੀਂ ਰੋਕਿਆ ਭਾਜੀ ਉਹਨੇ, ਟਰੈਕਟਰ ਲੰਘ ਗਿਆ। ਟਰਾਲੀ ਦਾ ਟਾਇਰ ਜਿਹੜਾ ਮੇਰੇ ਘੋੜੀ ਦੇ ਖੁਰ ਦੇ ਉੱਤੇ ਚਾੜ੍ਹਤਾ, ਖੁਰ ਮੇਰੇ ਕੋਲ ਆ, ਉੱਤੇ ਨੂੰ ਟਰੈਕਟਰ ਦਾ ਨਿਸ਼ਾਨ ਵੀ ਪਿਆ। ਇੱਕਦਮ ਘੋੜੀ ਦਾ ਭਾਜੀ ਜਦੋਂ ਪੈਰ ਲੱਥ ਗਿਆ ਤੇ ਸਾਡੇ ਭਾਅ ਦੀ ਬਣ ਗਈ ਆ। ਮੇਰੀ ਘੋੜੀ ਉੱਥੇ ਵੀ ਤੜਫਦੀ ਰਹੀ ਆ। ਮੈਨੂੰ ਕਹਿੰਦਾ ਵੀ ਅਸੀਂ ਬਥੇਰਾ ਨੂੰ ਕਿਹਾ ਵੀ ਤੂੰ ਸਾਡਾ ਨੁਕਸਾਨ ਕਰਤਾ ਵਾ ਇੰਨੇ ਦਾ, ਓਨੇ ਦਾ, ਪਰ ਉਹਨੇ ਬੰਦੇ ਨੇ ਸਾਨੂੰ ਭਾਜੀ ਨਿਆਂ ਨਹੀਂ ਦਿੱਤਾ। ਅੱਗੋਂ ਸਾਨੂੰ ਉਲਟ ਬੋਲਦਾ ਰਿਹਾ ਵੀ ਕੁੱਤੇ ਚੂਹੜੇ, ਜੋ ਤੁਹਾਡੇ ਕੋਲ ਹੁੰਦਾ ਕਰ ਲਓ, ਮੈਂ ਨਹੀਂ ਜੇ ਕੁਛ ਦੇਣਾ ਤੇ ਨਾ ਮੈਨੂੰ ਕਿਹੋ ਹੀ। ਮੈਂ ਤਾਂ ਗੱਲ ਵੀ ਨਹੀਂ ਭਾਜੀ ਸਾਡੀ ਸੁਣੀ ਉਹਨੇ, ਟਰੈਕਟਰ ਭਜਾ ਕੇ ਲੈ ਗਿਆ।
ਸ਼ਬਦ ਵੀ ਬੋਲੇ ਗਏ।
ਭਾਜੀ, ਸਾਨੂੰ ਕੁੱਤਿਆਂ ਚੂਹੜਿਆਂ ਵੀ ਕਿਹਾ ਵਾ, ਆਂਦਾ ਤੂੰ ਕਰ ਲਾ ਜੋ ਕਰਨਾ ਈ, ਇਹ ਵੀ ਗੱਲ ਕਹੀ ਆ।
ਕਿਹੜੀ ਬਰਾਦਰੀ ਤੋਂ ਪਤਾ ਲੱਗਾ ਉਹ?
ਹਾਂਜੀ?
ਉਹ ਕਿਹੜੀ?
ਉਹ ਜੱਟ ਸਿੱਖ, ਜੱਟ ਸਿੰਘ ਆ।
ਠੀਕ ਹੈ।
ਹਾਂਜੀ।
ਤੇ ਫਿਰ ਅੱਗੇ ਕੀ ਹੋਇਆ?
ਉਸ ਤੋਂ ਬਾਅਦ ਭਾਜੀ ਅਸੀਂ ਜਦੋਂ ਮਤਲਬ ਘੋੜੀ ਫਿਰ ਲਿਆ ਕੇ ਪਿੰਡ 'ਚ ਬੰਨ੍ਹ ਲਈ, ਪੈਰ ਲੱਥਾ ਸੀ। ਸਾਨੂੰ ਭਾਜੀ ਉਹਨਾਂ ਨੇ ਬੰਦਿਆਂ ਨੇ ਆਖਿਆ ਵੀ ਤੁਸੀਂ ਮਤਲਬ ਇਹਨੂੰ ਸੱਦਦੇ ਆ ਇੱਥੇ ਤੇ ਨਿਆਂ ਦਊਗਾ ਕੋਈ। ਟਰੈਕਟਰ ਇਹ ਭਜਾ ਕੇ ਲੈ ਗਿਆ।
ਮੌਕੇ ਤੇ ਕੌਣ ਪਹੁੰਚਾ ਉੱਥੇ, ਪਿੰਡ ਦੇ ਬੰਦੇ?
ਉਹਨਾਂ ਦੇ ਪਿੰਡ ਦੇ ਬੰਦੇ ਸੀ, ਇਹ ਝਾਰਪੁਰ ਦੇ, ਇਹ ਤੇ ਗੱਗੋਮਾਲ ਦਾ ਭਾਜੀ। ਇਹਨੇ ਭਾਜੀ ਉਹਨਾਂ ਨੂੰ ਨਿਆਂ ਨਹੀਂ ਕੋਈ ਦਿੱਤਾ, ਉਹਨਾਂ ਨੂੰ ਆਂਦਾ ਮੈਂ ਨਹੀਂ ਕੋਈ ਦੇਣਾ, ਜੋ ਇਹਨਾਂ ਤੋਂ ਹੁੰਦਾ ਕਰ ਦੇਣ, ਪਰਚਾ ਕਰਾ ਦੇਣ। ਉਸ ਤੋਂ ਬਾਅਦ ਭਾਜੀ ਅਸੀਂ ਕੀ ਕਰਨਾ, ਅਸੀਂ ਗਰੀਬ ਬੰਦੇ, ਅਸੀਂ ਉਹਨਾਂ ਦੇ ਪਿੰਡ ਗਏ ਹਾਂ ਤੇ ਤੁਹਾਨੂੰ ਪਤਾ ਅਸੀਂ ਕੀ ਕਰ ਦੇਣਾ ਸੀ ਉਹਨੂੰ, ਤਗੜਾ ਬੰਦਾ ਸੀ ਉਹ। ਅਸੀਂ ਭਾਜੀ ਮੁੜ ਕੇ ਮਸ਼ੀਨ ਵਾਲੇ ਨੇ ਸਾਨੂੰ ਆਖਿਆ ਵੀ ਮੈਂ ਹਮਦਰਦੀ ਤੌਰ ਤੇ ਤੁਹਾਨੂੰ 10,000 ਰੁਪਈਆ ਦੇ ਦਿੰਦਾ ਵਾਂ। ਉਹ ਵੀ ਇਹਨੇ ਨਹੀਂ, ਉਹ ਇਹ ਬੰਦੇ ਨੇ ਆਖਿਆ ਵੀ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਕਰ ਦਿਓ। ਮਸ਼ੀਨ ਵਾਲੇ ਨੇ ਰੇਤਾ ਜਿਹੜੀ ਕੱਢਦਾ ਵਾ, ਉਹਨੇ ਆਪਣੇ ਕੋਲੋਂ 10,000 ਰੁਪਈਆ ਦਿੱਤਾ ਵਾ ਵੀ ਮਤਲਬ ਤੂੰ ਜਾ ਕੇ ਬਾਊ ਇਹਦਾ ਇਲਾਜ ਕਰਾ ਤੇ ਰੋ ਨਾ, ਇਹਦਾ ਇਲਾਜ ਕਰਾ ਤੇ ਜੋ ਵੀ ਮੇਰੇ ਕੋਲ ਹੋਊਗਾ ਹੋਰ ਵੀ ਤੇਰਾ ਮੈਂ ਮਸਲਾ ਹੱਲ ਕਰ ਦੂੰਗਾ, ਤੇ ਜਾ ਕੇ ਆਪਣਾ ਇਲਾਜ ਕਰਾ ਘੋੜੀ ਦਾ, ਘੋੜੀ ਤੇਰੀ ਤੜਫਣ ਬੜਾ ਡਈ ਆ। ਅਸੀਂ ਭਾਜੀ ਉੱਥੋਂ ਘੋੜੀ ਲੱਦ ਕੇ ਆ ਗਏ ਆ। ਮਹੀਨਾ ਇੱਕ ਹੋ ਗਿਆ ਭਾਜੀ, ਮੇਰੇ ਕੋਲ ਟੀਕੇ ਆ ਵੇਖ ਲਓ, ਮਹਿੰਗੇ ਤੋਂ ਮਹਿੰਗਾ ਟੀਕਾ ਮੈਂ ਘੋੜੀ ਨੂੰ ਲਾਇਆ। ਡਾਕਟਰ ਸੱਦੇ ਆ, ਹਜ਼ਾਰ ਹਜ਼ਾਰ ਰੁਪਈਆ ਮੈਂ ਡਾਕਟਰਾਂ ਨੂੰ ਦਿੰਦਾ ਰਿਹਾ। ਜੀ। ਵਧੀਆ ਤੋਂ ਵਧੀਆ ਮੈਂ ਭਾਜੀ ਮਤਲਬ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਪਰ ਘੋੜੀ ਭਾਜੀ ਮੇਰੀਆਂ ਅੱਖਾਂ ਸਾਹਮਣੇ ਇੱਕ ਮਹੀਨੇ ਬਾਅਦ ਤੜਫਦੀ ਮਰੀ ਆ।
ਅੱਜ ਘੋੜੀ ਦੀ ਡੈਥ ਹੋਈ?
ਹਾਂਜੀ, ਅੱਜ ਘੋੜੀ ਮੇਰੀ ਭਾਜੀ 31 12 ਅਕਤੂਬਰ ਦੀ ਗੱਲ ਆ, ਅੱਜ ਭੌਂ ਕੇ 12 ਤਰੀਕ ਆ, 3 ਦਿਨ ਹੋ ਗਏ ਮੇਰੀਆਂ ਅੱਖਾਂ ਸਾਹਮਣੇ ਭਾਜੀ ਤੜਫਦੀ ਘੋੜੀ ਮਰੀ ਆ।
ਹੂੰ ਹੂੰ।
ਮੇਰੇ ਕੋਲ ਇਸ ਗੱਲ ਦੀ ਵੀਡੀਓ ਹੈਗੀ ਆ, ਘੋੜੀ ਮੇਰੀ ਤੜਫਦੀ ਦੀ ਵੀਡੀਓ ਹੈਗੀ ਆ। ਮੈਂ ਕਹਿੰਦਾ ਭਾਜੀ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੇਰਾ ਨੁਕਸਾਨ ਬੜਾ ਹੋਇਆ। 25,000 ਰੁਪਈਆ ਮੈਂ ਉੱਤੇ ਲਾਇਆ ਇਹਦੇ।
ਕੀ ਲੱਗਦਾ ਜਦੋਂ ਇਸ ਤਰ੍ਹਾਂ ਬੱਚਿਆਂ ਨੂੰ ਜਿਹੜਾ ਜਾਨਵਰ ਤੜਫ ਤੜਫ ਕੇ ਮਰਦਾ ਤਾਂ?
ਭਾਜੀ ਮੈਂ ਤਾਂ ਤੁਹਾਨੂੰ ਦੱਸਣਾ, ਮੇਰਾ ਦਿਲ ਹੀ ਜਾਣਦਾ ਜਿੱਦਾਂ ਇਹ ਤੜਪ ਤੜਪ ਕੇ ਮਰੀ ਆ। ਮੈਂ ਤੇ ਹੱਥ ਜੋੜਦਾ ਰਿਹਾ, ਮਹਾਰਾਜ ਚਾਹੇ ਮੇਰੀ ਘੋੜੀ ਬਚਾ ਦੇ ਚਾਹੇ ਮੈਨੂੰ ਮਾਰ ਦੇ, ਮੇਰੀਆਂ ਅੱਖਾਂ ਸਾਹਮਣੇ ਇਹਨੂੰ ਕਿਉਂ ਤੜਫਾਉਣਾ ਹੈ।
ਇੱਕ 40 45 ਜਿੰਨਾ ਵੀ ਤੁਸੀਂ ਪੈਸੇ ਖਰਚੇ, ਉੱਤੋਂ 25 30 ਹਜ਼ਾਰ ਰੁਪਇਆ।
25,000 ਮੈਂ ਉੱਤੇ ਲਾਤਾ ਭਾਜੀ, 25-26,000 ਰੁਪਈਆ, ਘੋੜੀ ਮੇਰੀ ਤਾਂ ਵੀ ਨਹੀਂ ਬਚੀ। ਮੈਂ ਤਾਂ ਕਹਿੰਦਾ ਹੋਰ 5,000 ਲੱਗ ਜਾਂਦਾ ਭਾਜੀ, ਮੈਂ ਕੋਲੋਂ ਲਾ ਦਿੰਦਾ, ਘੋੜੀ ਤੇ ਮੇਰੀ ਬਚਦੀ। ਅੱਖਾਂ ਸਾਹਮਣੇ ਤੜਫ ਤੜਫ ਕੇ ਮਰ ਗਈ।
ਅਸੀਂ ਤਾਂ ਨੇ ਭਾਵੇਂ ਲੰਗਾਉਂਦੀ ਰਹਿੰਦੀ ਨਾ ਤੇ ਬਾਅਦ ਚ ਜਾਂਦੀ ਵਿਚਾਰੀ।
ਇਨਸਾਫ ਕੀ ਮੰਗ ਕੀ ਕਰਦੇ ਹੁਣ?
ਮੈਂ ਭਾਜੀ ਮੰਗ ਇਹੋ ਚਾਹੁੰਦਾ ਵਾਂ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ,
ਇਹਦਾ ਜੋ ਹਰਜਾਨਾ ਭਰਿਆ ਜਾਵੇ ਜਾਂ ਫਿਰ ਇਸ ਬੰਦੇ ਤੇ ਪਰਚਾ ਕਰਾਇਆ ਜਾਵੇ, ਇਹਨੂੰ
ਹੂੰ ਹੂੰ।
ਜਾਂ ਫਿਰ ਇੱਥੇ ਬੰਦੇ 'ਤੇ ਕਾਰਵਾਈ ਹੋਵੇ ਭਾਜੀ।
ਕੋਈ ਸਜ਼ਾ ਮਿਲੀ ਜਾਵੇ।
ਕਿਉਂਕਿ ਮੈਂ ਡੇਲੀ ਬੇਸ 'ਤੇ ਪੈਸੇ ਚੁੱਕ ਕੇ ਤੇ ਮੈਂ ਘੋੜੀ ਲਿਆਇਆ ਭਾਜੀ, ਮੈਂ ਕਿੱਥੋਂ ਤਾਰਨੇ ਪੈਸੇ, ਗਰੀਬ ਬੰਦਾ ਮੈਂ। ਇਸ ਕਰਕੇ ਭਾਜੀ ਮੈਂ ਤਾਂ ਬੇਨਤੀ ਇਹੋ
ਲੱਗਦਾ ਕਿ ਅੱਜ
ਖਰਚਾ ਬੜਾ ਹੋ ਗਿਆ ਜੀ।
ਕਰਦਾ ਵੀ ਮੈਨੂੰ ਇਨਸਾਫ ਚਾਹੀਦਾ।
ਇਹ ਘੋੜੀ ਸਹੀ ਹੁੰਦੀ ਤਾਂ ਤੁਸੀਂ ਆਪਣਾ ਰੋਜੀ ਰੋਜ਼ਗਾਰ ਜਿਹੜਾ ਸੀ ਉਹ ਚਲਾਉਂਦੇ।
ਭਾਜੀ ਮੈਂ ਕੰਮ ਤੋਂ ਬੈਠਾ ਵਾਂ, ਘਰੇ ਬੈਠਾ ਵਾਂ, ਸਬਜ਼ੀ ਦਾ ਮੈਂ ਕੰਮ ਕਰਦਾ, ਮੈਂ ਤਾਂ ਰੇੜੇ ਜੋਣ ਲਈ ਲਈ। ਹੁਣ ਮੈਂ ਕਿੱਥੋਂ ਡੇਲੀ ਬੇਸ ਵਾਲੇ ਮੇਰੇ ਘਰੇ ਗੇੜੇ ਮਾਰਨ ਡੇ, ਮੈਂ ਕਿੱਥੋਂ ਪੈਸੇ ਦਊਂਗਾ, ਮੈਂ ਗਰੀਬ ਬੰਦਾ ਵਾਂ।
ਸਰ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਜੇ ਤੁਹਾਡਾ?
ਸਰ, ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਮੇਰਾ ਗੱਗੋਮਾਲ।
ਬੀਤੇ ਦਿਨੀ ਇੱਕ ਘੋੜੀ ਨੂੰ ਲੈ ਕੇ ਕੋਈ ਕੀ ਗੱਲਬਾਤ ਹੋਈ ਜੇ?
ਸਰ, ਮੈਂ ਜਾਣ ਡਿਆ ਹਾਂ ਖਾਲੀ ਟਰਾਲੀ ਲੈ ਕੇ ਆਪਣੇ ਉੱਧਰ ਪੈਲੀ ਵੱਲ ਨੂੰ। ਸਰ, ਉੱਧਰੋਂ ਘੋੜੀ ਲੈ ਕੇ ਆਉਣ ਡਏ ਸੀ ਦੋ ਜਣੇ, ਦੋਵਾਂ ਬੰਦਿਆਂ ਤੋਂ ਫੜੀ ਸੀ, ਇੱਕ ਉਹਨਾਂ ਦੇ ਨਾਲ ਮੁੰਡਾ ਸੀ, ਉਹ ਮੋਟਰਸਾਈਕਲ 'ਤੇ ਮਗਰ ਸੀ। ਜਦੋਂ ਸਰ ਸਾਰਾ ਟਰੈਕਟਰ ਲੰਘ ਗਿਆ, ਅੱਧੀ ਟਰਾਲੀ ਲੰਘ ਗਈ, ਉਹ ਘੋੜੀ ਨੇ ਡਰ ਕੇ ਦਲੱਤਾ ਮਾਰਿਆ ਪਛਾਣ ਨੂੰ, ਟਰਾਲੀ ਦੇ ਨਾਲ ਉਹਦੀ ਲੱਤ ਅੜ ਗਈ, ਲੱਤ ਅੜ ਕੇ ਉਹਦੀ ਖੁਰੀ ਲੱਥ ਗਈ। ਸਰ, ਇਹੋ ਗੱਲ ਹੋਈ ਜੀ ਉੱਦਣ।
ਜਿਹੜੀ ਉਸ ਵੇਲੇ ਕੋਈ ਤੁਹਾਡੇ ਨਾਲ ਕੋਈ ਹੋਰ ਬੰਦੇ ਮੌਜੂਦ ਸਨ?
ਸਰ, ਬੰਦੇ ਉੱਥੇ ਬਹੁਤ ਜ਼ਿਆਦਾ ਸੀ ਸਰ, ਬੰਦੇ ਘੱਟ ਤੋਂ ਘੱਟ ਸਰ 100 ਪਿੰਡ, ਚਾੜਪੁਰ ਪਿੰਡ ਦਾ 100 ਜਣਾ ਉੱਥੇ ਇਕੱਠਾ ਸੀ।
ਜਦੋਂ ਉਹਦੀ ਘੋੜੀ ਦਾ ਉਹ ਲੱਥਾ ਵਾ ਉਹ ਜਿਹੜਾ ਪੈਰ ਦਾ ਨਹੁੰ, ਤੇ ਉਹ ਫਿਰ ਕੀ ਉਸ ਵੇਲੇ ਮੌਕੇ ਤੇ ਕੀ ਗੱਲ ਹੋਈ ਤੁਹਾਡੀ?
ਸਰ, ਉੱਦਣ ਉਸ ਟਾਈਮ 'ਤੇ ਸਰ ਮੈਂ ਪਹਿਲੋਂ ਗਾੜੀ ਚਲ ਗਿਆ ਹਾਂ, ਫਿਰ ਮੈਨੂੰ ਬੰਦਿਆਂ, ਮੋਹਤਬਰਾਂ ਬੰਦਿਆਂ ਚਾੜਪੁਰ ਦੇ ਨੇ ਮੈਨੂੰ ਵਾਪਸੀ ਸੱਦਿਆ। ਸਰ, ਉਹਨਾਂ ਜਿਹੜਾ ਘੋੜੀ ਲੈ ਕੇ ਆਇਆ ਸਰ, ਉਹ ਬੰਦਾ ਮਾਤੜ ਸੀ। ਇਹਨਾਂ ਬੰਦਿਆਂ ਸਾਰਿਆਂ ਨੇ ਉਹਦੀ ਮਦਦ ਕੀਤੀ, ਮੈਨੂੰ ਕਹਿੰਦੇ ਵੀ ਇਹਦੀ ਮਦਦ ਕਰਨੀ ਆਪਾਂ। ਸਰ, ਇਹਨਾਂ ਫੈਸਲਾ ਕੀਤਾ, ਉਹ 15,000 ਰੁਪਈਆ ਮੰਗਦਾ ਸੀ, ਸਰ, ਇਹਨਾਂ ਨੇ ਫੈਸਲਾ ਕੀਤਾ ਵੀ ਚਲੋ ਆਪਾਂ ਦੇ ਇਹਨਾਂ ਨੂੰ ਕੁਝ ਨਾ ਕੁਝ। ਸਰ, ਇਹਨਾਂ ਬੰਦਿਆਂ ਜਦੋਂ ਫੈਸਲਾ ਕੀਤਾ ਨਾ, 12,000 'ਚ ਗੱਲ ਕੀਤੀ ਉਹਦੇ ਨਾਲ। ਸਰ, ਮੈਂ 12,000 ਰੁਪਈਆ ਦਿੱਤਾ ਮੁੜ ਕੇ ਇਹਨਾਂ ਨੂੰ।
ਆਪਣੇ ਕੋਲੋਂ ਦਿੱਤਾ?
ਸਰ, ਬਿਲਕੁਲ ਆਪਣੇ ਕੋਲੋਂ ਦਿੱਤਾ ਮੈਂ ਸਰ।
ਫਿਰ ਉਸ ਤੋਂ ਬਾਅਦ ਕੋਈ ਤੁਹਾਡੀ ਮਿੱਥੀ ਗਈ ਵੀ ਜਾਂ ਘੋੜੀ ਦਾ ਇਲਾਜ ਵਾਸਤੇ ਹੋਰ ਦਵਾਂਗੇ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੋਈ?
ਨਹੀਂ ਸਰ, ਹੋਰ ਕੋਈ ਗੱਲ ਨਹੀਂ ਹੋਈ, ਸਿਰਫ ਉਹ ਮੌਕੇ ਤੇ ਜੋ ਹੋਣਾ ਸੀ ਉਹ ਉਸੇ ਟਾਈਮ ਹੀ ਹੋ ਗਿਆ ਸਰ ਕੋਲ।
ਤੁਹਾਡੇ ਵੱਲੋਂ ਕੋਈ ਉਸ ਲੜਕੇ ਨੂੰ ਕੋਈ ਜਾਤੀ ਸੂਚਿਤ ਸ਼ਬਦ ਬੋਲੇ ਗਏ ਕੋਈ?
ਨਹੀਂ ਸਰ, ਮੈਂ ਹੋ ਹੀ ਨਹੀਂ ਸਕਦਾ ਇਸ ਤਰ੍ਹਾਂ ਦਾ। ਜੇ ਕੋਈ ਮੈਂ ਕੀਤਾ, ਮੈਨੂੰ ਪ੍ਰੂਫ ਕਰਾ ਦੇਣ, ਮੈਂ ਸਹੁੰ ਖਾਣ ਨੂੰ ਤਿਆਰ ਹਾਂ ਗੁਰਦੁਆਰੇ।
ਕੋਈ ਬੰਦੇ ਇੱਥੇ ਜਿਹੜੇ ਤੁਹਾਡੀ ਗਵਾਹੀ ਦੇਣਗੇ ਵੀ ਇਹ ਗੱਲ ਹੋਈ ਹੈ ਕਿ ਨਹੀਂ?
ਸਰ, ਜਿੰਨੇ ਬੰਦੇ ਸੀ ਚਾੜਪੁਰ ਵਿੱਚ 100, ਘੱਟ ਤੋਂ ਘੱਟ 100 ਜਣੇ, ਸਾਰਿਆਂ ਨੂੰ ਸਰ ਪੁੱਛ ਸਕਦੇ ਤੁਸੀਂ, ਜਿਹਨੂੰ ਮਰਜ਼ੀ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈਗਾ ਜੀ ਤੁਹਾਡਾ?
ਸਾਡਾ ਪਿੰਡ ਬਾਲਾ ਦਰਿਆ ਜੀ।
ਕੀ ਨਾਂ ਜੀ?
ਕੁਲਵਿੰਦਰ ਸਿੰਘ ਪੱਪਾ ਨਾਮ ਮੇਰਾ।
ਪਲਵਿੰਦਰ ਜੀ, ਉਧਰ ਕੀ ਗੱਲ ਹੋਈ ਸੀ ਜਿਹੜੀ ਘੋੜੀ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ?
ਹਾਂਜੀ, ਮੈਂ ਉਧਰ ਬਾਲਾ ਦਰਿਆ ਸਾਡੇ ਲਾਗੇ ਹੀ ਉਹਨਾਂ ਦਾ ਡੇਰਾ ਗੁੱਜਰਾਂ ਦਾ, ਜਿੱਥੋਂ ਘੋੜੀ ਲਈ ਇਹਨਾਂ।
ਜੀ।
ਉਹ ਘੋੜੀ ਲੈ ਕੇ ਤੁਰਿਆ ਆਉਣ ਡਿਆ ਸੀ, ਮੈਂ ਮਗਰੋਂ ਆਇਆ ਉੱਥੋਂ 2 ਕੁ ਮਿੰਟ ਤੇ ਇਹਨੂੰ ਲੱਖੇ ਨੂੰ, ਲੱਖਾ ਸਿੰਘ ਵੀ ਉੱਥੇ ਮੌਜੂਦ ਸੀ, ਉਹਨੂੰ ਸੱਦ ਲਿਆ ਸੀ ਉਦੋਂ। ਤੇ ਇਹਨਾਂ ਬੰਦਿਆਂ ਨੇ ਜਿਹੜੇ ਬਾਊ ਨਹੀਂ ਰਿਆੜਪੁਰ ਦੇ 17 ਲੰਬੜਦਾਰ ਆ, ਇਹਨਾਂ ਨੇ ਮਤਲਬ ਧੱਕੇ ਨਾਲ ਪੈਸੇ ਦਵਾਏ। ਮੈਂ ਸਗੋਂ ਚਾਹੁੰਦਾ ਹਾਂ ਵੀ ਪੈਸੇ ਲੱਖੇ ਦਾ ਕੋਈ ਗੁਨਾਹ ਨਹੀਂ, ਇਹਨੂੰ ਕੋਈ ਜਿਹੜੇ ਮਤਲਬ ਪੈਸੇ ਨਾ ਝੂਠ ਮਤਲਬ ਗਲਤ ਨਾ ਪਾਏ ਜਾਣ। ਤੇ ਇਹਨਾਂ ਲੋਕਾਂ ਨੇ ਵੀ ਮਤਲਬ ਕੀਤਾ ਵੀ ਇਹ ਗਰੀਬ ਬੰਦਾ ਵਾ, ਤਰਲੇ ਮਾਰਨ ਡਿਆ ਤੇ ਚਲੋ ਇਹਦਾ ਨੁਕਸਾਨ ਹੋਇਆ ਤੇ ਇਹਨੂੰ ਜਿਹੜਾ ਮਦਦ ਕੀਤੀ ਜਾਵੇ।
ਘੋੜੀ ਜਿਹੜੇ ਲੈ ਕੇ ਆ ਰਹੇ ਸੀ, ਉਹਨਾਂ ਦਾ ਕਹਿਣਾ ਸੀਗਾ ਕਿ ਇਹਨਾਂ ਦੇ ਜਿਹੜੀ ਆ ਉਹ ਟਾਇਰ ਦੇ ਥੱਲੇ ਘੋੜੀ ਦਾ ਪੌੜ ਆਇਆ ਸੀ।
ਸਰ, ਘੋੜੀ ਦਾ ਕੋਈ ਪੌੜ ਥੱਲੇ ਨਹੀਂ ਆਇਆ, ਟਰੈਕਟਰ ਲੰਘ ਗਿਆ, ਸਾਰੇ ਲੋਕੀ ਉੱਥੇ ਮੌਜੂਦ ਸੀ ਮੌਕੇ ਤੇ। ਟਰਾਲੀ ਨੂੰ ਉਹਨੇ ਪਿਛੰਡਾ ਮਾਰਿਆ ਘੋੜੀ ਨੇ ਤੇ ਉਹਦਾ ਮਰ ਖੁਰੀ ਲੱਥੀ ਉਹਦੀ।
ਤੇ ਉਸ ਵੇਲੇ ਪੈਸਿਆਂ ਦੀ ਜਿਹੜੀ ਗੱਲਬਾਤ, ਕੀ ਗੱਲਬਾਤ ਹੋਈ ਸੀ?
ਪੈਸੇ ਸਾਰਾ ਅਸੀਂ ਤਾਂ ਦੇਣ ਨੂੰ ਰਾਜੀ ਨਹੀਂ ਹਾਂ ਪਹਿਲਾਂ, ਮੁੜ ਕੇ ਇਹਨਾਂ ਮੋਤਬਰਾਂ ਬੰਦੇ ਦੇ ਆਖਣ ਤੇ ਫਿਰ ਅਸੀਂ ਮਤਲਬ 15,000 ਰੁਪਈਆ ਆਂਦੇ ਪਹਿਲਾਂ ਮੰਗਦੇ ਸੀ, ਉਹ ਸਾਡਾ ਵੀ ਨੁਕਸਾਨ ਕਾਫੀ ਹੋ ਗਿਆ, ਮਤਲਬ ਅਸੀਂ ਗਰੀਬ ਬੰਦੇ ਹਾਂ। ਤੇ ਅਸੀਂ 12,000 ਰੁਪਈਏ ਮੁੜ ਕੇ ਇਹਨਾਂ ਮੋਤਬਰਾਂ ਨੇ ਗੱਲ ਮੁਕਾਈ, ਲੰਬੜਦਾਰ ਹੋਣੀ ਤੇ ਕਿਸਾਨ ਯੂਨੀਅਨ ਵਾਲੇ ਵਿੱਚ ਆਗੂ ਹੈਗੇ ਉੱਥੇ।
ਘੋੜੀ ਦੇ ਸੱਟ ਲੱਗਣ ਦੇ ਪੈਸੇ ਦਿੱਤੇ ਸੀ ਕਿ ਜਾਂ ਇੱਕ ਇਨਸਾਨੀਅਤ ਦੇ ਨਾਂ ਤੇ?
ਇਨਸਾਨੀਅਤ ਨਾਲ ਦਿੱਤੇ ਸੀ।
ਕੋਈ ਜਾਤੀ ਸੂਚਿਤ ਸ਼ਬਦ ਕੋਈ ਬੋਲੇ ਗਏ ਇਹਨਾਂ ਵੱਲੋਂ, ਲੱਖਾ ਸਿੰਘ ਵੱਲੋਂ?
ਨਹੀਂ ਸਰ, ਕਿਸੇ ਨੇ ਕੋਈ ਸ਼ਬਦ ਨਹੀਂ ਬੋਲਿਆ, ਉਹਨਾਂ ਨੂੰ ਪਤਾ ਹੀ ਨਹੀਂ ਸੀ, ਜਾਣਦੇ ਨਹੀਂ ਉਹਨਾਂ ਨੂੰ ਬੰਦਿਆਂ ਨੂੰ, ਨਵੇਂ ਤਾਂ ਬੰਦੇ ਸੀ ਉਹ।
ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਜਿਹੜਾ ਜਾਤੀ ਸੂਚਿਤ ਸ਼ਬਦ ਬੋਲੇ ਗਏ।
ਨਹੀਂ ਜੀ, ਗਲਤ ਕਹਿਣ ਦੀ ਗੱਲ ਜਿਹੜੀ ਗਲਤ ਕੋਈ ਕਹੀ ਜਾਵੇ ਤੇ ਹੁਣ ਜੋ ਮਰਜ਼ੀ ਕਹੀ ਜਾਵੇ। ਉਹਨਾਂ 1.5 ਮਹੀਨੇ ਦਾ ਉਹਨਾਂ ਪਹਿਲਾਂ ਕੋਈ ਕਿਤੇ ਕੋਈ ਦਰਖਾਸਤ ਕੋਈ ਕੀਤੀ, ਕੋਈ ਗੱਲਬਾਤ ਕੰਪਲੇਂਟ ਕੀਤੀ ਇਹਦੇ ਖਿਲਾਫ?
ਤੁਸੀਂ ਸਾਰੇ ਮੌਜੂਦ ਸੀਗੇ ਉੱਥੇ?
ਹਾਂਜੀ, ਮੌਜੂਦ ਸੀ ਮੌਕੇ ਤੇ ਜੀ।
ਨਾਂ ਤੇ ਕਿਹੜਾ ਪਿੰਡ ਜੀ ਤੁਹਾਡਾ?
ਬਲਵਿੰਦਰ ਸਿੰਘ ਨਾਂ ਆ, ਪਿੰਡ ਸਾਡਾ ਚਾੜਪੁਰ ਆ।
ਉਦਣ ਕੀ ਗੱਲਬਾਤ ਹੋਈ ਸੀ ਘੋੜੀ ਨੂੰ ਲੈ ਕੇ ਇਹਨਾਂ ਦੀ?
ਘੋੜੀ ਇਹ ਦੋ ਆਦਮੀ ਫੜ ਕੇ ਲਈ ਆਉਣ ਡੇ ਸੀ ਤੇ ਲਾਗੋਂ ਦੀ ਟਰੈਕਟਰ ਜਾ ਰਿਹਾ ਸੀ ਤੇ ਘੋੜੀ ਦੇ ਮਗਰਲੇ ਬੰਨੇ ਜਦੋਂ ਪਛੰਡਾ ਮਾਰਿਆ ਤੇ ਉਹਦੀ ਖੁਰੀ ਲਹਿ ਗਈ ਆ। ਤੇ ਸਾਡੇ ਜਾਣੇ ਕਿ ਬੂਹੇ ਦੇ ਅਗਾੜੀ ਇਹ ਚਾਂਸ ਹੋਇਆ ਤੇ ਅਸੀਂ ਜਾ ਕੇ ਉਹਨੂੰ ਟੀਕੇ ਟਾਕੇ ਲਵਾਏ, ਘੋੜੀ ਨੂੰ ਪੱਟੀ ਕਰਾਈ ਆ। ਤੇ ਫਿਰ ਇਹਨੂੰ ਸੱਦਿਆ ਅਸੀਂ ਲੱਖੇ ਨੂੰ, ਜਿਹਦਾ ਨਾਂ ਲਾਉਂਦੇ ਸੀ।
ਉਹਨਾਂ ਦੇ ਰੋਣ ਦੇ ਕਾਰਨ ਵੀ ਸਾਡਾ ਨੁਕਸਾਨ ਹੋਇਆ। ਅਸੀਂ ਲਾਗੇ ਦੇ ਬੰਦੇ ਨਾਲ ਵਿਗਾੜ ਕੇ ਉਹਨਾਂ ਬੰਦਿਆਂ 15,000 ਰੁਪਈਆ ਮੰਗਿਆ, ਅਸੀਂ 12,000 ਰੁਪਈਆ ਇਹਦੇ ਕੋਲ ਭਰਾਇਆ। ਇਹਦੇ ਨਾਲ ਇਹਦਾ ਕੋਈ ਕਸੂਰ ਨਹੀਂ ਉੱਥੇ।
ਕੈਸ਼ ਪੈਸੇ ਦਿੱਤੇ?
ਕੈਸ਼ ਪੈਸੇ ਅਸੀਂ ਆਪ ਦਿੱਤੇ ਉਹਨਾਂ ਨੂੰ, ਘੋੜੀ ਲੱਦ ਕੇ ਘੱਲੀ ਉਹਨਾਂ ਦੇ ਨਾਲ।
ਕੋਈ ਗੱਲ ਹੋਈ ਸੀ ਕਿ ਬਾਕੀ ਇਲਾਜ ਵੀ ਤੁਹਾਡੇ ਵੱਲੋਂ ਜਾਂ ਕਰਵਾਇਆ
ਨਹੀਂ, ਕੋਈ ਇਲਾਜ ਨਹੀਂ। ਉਹਨਾਂ ਕਿਹਾ ਵੀ ਸਾਡੀ ਮਦਦ ਕਰਾਓ ਤੇ ਉਹਨਾਂ 15,000 ਰੁਪਈਆ ਮੰਗਿਆ, ਅਸੀਂ 12,000 'ਚ ਇਹਨਾਂ ਦੀ ਗੱਲ ਕਰਾ ਕੇ ਤੇ ਕੰਮ ਨਿਬੇੜਿਆ।
ਉਹਨਾਂ ਦਾ ਕਹਿਣਾ ਕਿ ਲੱਖਾ ਸਿੰਘ ਵੱਲੋਂ ਜਿਹੜਾ ਵਾ ਉਹਨਾਂ ਨੂੰ ਜਾਤੀਵਾਦੀ, ਜਾਤੀ ਸੂਚਕ ਸ਼ਬਦ ਵੀ ਜਿਹੜੇ ਆ ਬੋਲੇ ਗਏ ਇਹਨਾਂ ਵੱਲੋਂ।
ਨਹੀਂ, ਕੋਈ ਹੋ ਹੀ ਨਹੀਂ ਸਕਦਾ। ਜਾਤੀਵਾਦੀ ਤੇ ਤਾਂ ਹੋਵੇ ਨਾ ਵੀ ਇੱਕ ਪਿੰਡ ਦਾ ਬੰਦਾ ਹੋਵੇ, ਵੀ ਉਹਦੀ ਜਾਤੀ ਦਾ ਪਤਾ ਹੋਵੇ ਤੇ ਤਾਂ ਹੀ ਕਿਸੇ ਨੂੰ ਲਫ਼ਜ਼ ਬੋਲਿਆ ਜਾ ਸਕਦਾ। ਤੇ ਜਿਹੜਾ ਹੁਣ ਬੰਦਾ ਇੱਥੋਂ ਤਰਨਤਾਰਨ ਤੋਂ ਆਇਆ, ਉਹਨੂੰ ਕੀ ਪਤਾ ਕਿਹੜੀ ਜਾਤੀ ਦਾ, ਕੋਈ ਕਿਸੇ ਦੇ ਗੱਲ ਟੋਕਨ ਤੇ ਲਿਖ ਕੇ ਪਾਇਆ ਨਹੀਂ ਜਾਤੀ ਦਾ।
ਕੋਈ ਜਿਹੜੀ ਲਿਖਤੀ ਹੋਈ ਸੀ ਤੁਹਾਡੀ, ਉਹ ਜਿਹੜੇ ਪੈਸੇ ਪੂਸੇ ਦਿੱਤੇ ਸੀਗੇ ਕੋਈ?
ਲਿਖਤੀ ਸਾਡੇ ਪਿੰਡ ਦੇ ਕਿਸਾਨ ਯੂਨੀਅਨ ਨਾਲ ਹੀ ਦੋ ਤਿੰਨ ਲੰਬੜਦਾਰ ਮੌਜੂਦ ਸੀ ਉੱਥੇ, ਜਿਨ੍ਹਾਂ ਨੇ ਇਹ ਕੰਮ ਸਾਰਿਆਂ ਅਸੀਂ ਰਲ ਕੇ ਕਰਾਇਆ।
ਠੀਕ ਹੈ।
ਉਹਨਾਂ ਦੀ ਰਜ਼ਾਮੰਦੀ ਨਾਲ।